ਉਹ ਸੋਹਣੀ ਜਿਹੀ ਗੋਰੀ ਆਪਾਂ ਨੂੰ ਦੇ ਕੇ ਲਿਆ ਕੇ ਬੋਟ। ਲਓ ਜੀ, ਇਹ ਵਾਲੀ ਲੇਕ ਦੇਖਣ ਆਏ ਅਸੀਂ ਇੰਨੀ ਦੂਰ। ਜਿਹੜੀ ਚੀਜ਼ ਦੇਖੋ ਕੈਨੇਡਾ ਦੀ ਵਧੀਆ, ਮੈਂ ਵਧੀਆ ਕਵਾਂਗਾ, ਜਿਹੜੀ ਚੀਜ਼ ਕੈਨੇਡਾ ਦੀ ਨਹੀਂ ਵਧੀਆ, ਉਹਨਾਂ ਨੂੰ ਮੈਂ ਵਧੀਆ ਨਹੀਂ ਕਵਾਂਗਾ। ਲੈ ਵੀ ਸੇਵਕਾ ਕਹਿੰਦੇ ਕੰਮ ਖਤਰੇ ਵਾਲਾ ਪੂਰਾ। ਇੱਕ ਉਹ ਸਾਹਮਣੇ ਜਾਂਦਾ ਰੋਡ ਜੀ, ਉਧਰ ਹੀ ਜਾਣਾ ਆਪਾਂ ਨੇ ਵੈਸੇ।
ਫੋਰਤੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਰੀਕ ਹੈਗੀ ਜੀ ਅੱਜ ਕਿੰਨੀ ਆ ਮੋਟੇ? ਅਠਾਈ ਤਰੀਕ।
ਵਲੋਗ ਸ਼ੁਰੂ ਕਰਤਾ, ਤੁਹਾਨੂੰ ਤਰੀਕ ਦਾ ਪਤਾ ਨਹੀਂਗਾ। ਤਰੀਕ ਹੈ ਅੱਜ ਗਾਇਜ਼, ਖਲੋ ਜਾਓ, ਮੈਨੂੰ ਵੀ ਨਹੀਂ ਪਤਾ, ਮੈਨੂੰ ਵੇਖਣੀ ਪੈਣੀ ਹੈ।
ਤਰੀਕ ਹੈਗੀ ਹੈ ਜੀ ਅੱਜ ਅਠਾਈ ਸਤੰਬਰ ਦੋ ਹਜ਼ਾਰ ਪੱਚੀ, ਠੀਕ ਹੈ ਜੀ।
ਹਾਂਜੀ, ਅਠਾਈ ਹੈ ਜੀ ਅੱਜ।
ਤੇ ਅੱਜ ਦਾ ਆਪਣਾ ਬਲੌਗ ਸਟਾਰਟ ਹੋ ਗਿਆ ਜੀ। ਹੁਣ ਆਪਾਂ ਚੱਲੇ ਆਂ ਜੀ ਓਰੇਂਜਵਿਲ। ਓਰੇਂਜਵਿਲ ਲੇਕ ਆ ਇੱਕ, ਤੇ ਉੱਥੇ ਤੁਹਾਨੂੰ ਘੁਮਾਉਂਦੇ ਫਿਰਾਉਂਦੇ ਆ। ਘੰਟੇ ਦਾ ਰਾਹ ਆਲਮੋਸਟ, ਤੇ ਆਪਾਂ ਘੰਟੇ ਦੇ ਵਿੱਚ ਪਹੁੰਚ ਜਾਣਾ, ਛਿਆਲੀ ਕੁ ਮਿੰਟ ਵੈਸੇ। ਇੱਥੇ ਆਪਣੇ ਘਰ ਤੋਂ ਨੇੜੇ ਹੀ ਆ ਓਰੇਂਜਵਿਲ। ਉੱਥੇ ਲੇਕ ਬੜੀ ਸੋਹਣੀ ਆ, ਉੱਥੇ ਬੋਟਿੰਗ ਆਪਾਂ ਸੈਲਫ ਬੋਟਿੰਗ ਕਰ ਸਕਦੇ ਆ, ਪੈਡਲ ਵਾਲੀ ਵੀ ਹੁੰਦੀ ਆ, ਕਾਫੀ ਆਪਸ਼ਨ ਹੁੰਦੀ ਨੇ। ਅੱਗੇ ਜਾ ਕੇ ਤੁਹਾਨੂੰ ਦੱਸਦੇ ਆ। ਆਪਣੇ ਨਾਲ ਚੱਲਿਆ ਮੋਟਾ, ਮੋਟਾ ਮਤਲਬ ਲਵ ਬਾਠ।
ਲਓ ਅੱਠ ਆਵਾ ਮੁੱਛਾਂ ਸੈੱਟ ਕਰ ਲਈ ਮੜੀਆਂ ਜੀ।
ਹਾਂ, ਚਲੋ ਮਿਲਦੇ ਆ ਜੀ ਹੁਣ ਅੱਗੇ ਸਫ਼ਰ 'ਚ। ਲਓ ਜੀ, ਪਹੁੰਚ ਚੱਲੇ ਓਰੇਂਜਵਿਲ। ਦਸ ਕੁ ਮਿੰਟ ਦਾ ਰਾਹ ਰਹਿ ਗਿਆ ਜਿੱਥੇ ਆਪਾਂ ਜਾ ਰਹੇ ਹਾਂ ਲੇਕ ਤੇ। ਤੁਹਾਨੂੰ ਪਤਾ ਹੈ ਬਰੈਂਪਟਨ ਤੋਂ ਨਾਰਦਰਨ ਏਰੀਆ ਸਾਰਾ ਸੋਹਣਾ ਹੀ ਆ, ਛੋਟੇ ਛੋਟੇ ਪਹਾੜ ਦੇ ਉੱਪਰ ਨੀਚੇ। ਹਾਂ ਵੀ ਕੀ ਕਹਿਣਾ ਚਾਹੁੰਦਾ ਫਿਰ?
ਕੁਛ ਨਹੀਂ ਜੀ, ਅੱਪੜ ਕੇ ਤੁਹਾਨੂੰ ਦੱਸਦੇ ਆ ਅੱਜ ਅਸੀਂ ਕਿੱਥੇ ਘੁੰਮਣ ਚੱਲੇ ਆ।
ਬਾਕੀ ਫਾਲਸ ਦੀ ਸਟਾਰਟਿੰਗ ਹੋ ਗਈ, ਤੁਸੀਂ ਦੇਖ ਸਕਦੇ ਹੋ ਦਰਖਤਾਂ ਦੇ ਰੰਗ ਚੇਂਜ ਹੋਣੇ ਸਟਾਰਟ ਹੋ ਗਏ ਇੱਥੇ। ਤੇ ਇੱਥੇ ਰੰਗ ਬੜੇ ਸੋਹਣੇ ਹੋ ਜਾਂਦੇ ਨੇ ਦਰਖਤਾਂ ਦੇ, ਲਾਲ, ਪੀਲੇ, ਬਰਾਊਨ।
ਮੁੱਛਾਂ ਆਪਾਂ ਸੈੱਟ ਕਰ ਲੀਆਂ ਨੇ, ਬਸ ਹੌਲੀ ਹੌਲੀ ਵੱਟਦੇ ਹੀ ਜਾਂਦੇ ਆ ਵੀ ਸੋਹਣੀਆਂ ਲੱਗਣ ਲੱਗ ਜਾਣ।
ਬਾਕੀ ਬਰੈਂਪਟਨ ਤੋਂ ਕੋਈ ਜ਼ਿਆਦਾ ਦੂਰ ਨਹੀਂ ਹੈਗਾ ਇਹ, ਬਰੈਂਪਟਨ ਤੋਂ ਤਾਂ ਨੇੜੇ ਹੀ ਆ। ਅਸੀਂ ਤਾਂ ਮਾਲਟਨ ਤੋਂ ਆਏ ਆ, ਤਾਂ ਕਰਕੇ ਪੰਤਾਲੀ ਕੁ ਮਿੰਟ ਦਾ ਰਾਹ ਸੀਗਾ। ਬਰੈਂਪਟਨ ਦੇ ਅਗਰ ਆਪਾਂ ਇੱਧਰਲੇ ਐਂਡ ਤੋਂ ਆਈਏ, ਬਵੇੜ ਵਾਲੀ ਸਾਈਡ ਤੋਂ, ਫਿਰ ਤਾਂ ਇਹ ਅੱਧੇ ਕੁ ਘੰਟੇ ਦਾ ਰਾਹ ਜੋੜ ਲਾ ਕੇ। ਇਹ ਸਿੰਗਲ ਜਿਹੇ ਰੋਡ ਹੀ ਨੇ ਇੱਧਰ, ਐਵੇਂ ਦੇ ਹਾਈਵੇ ਵੱਡੇ ਨਹੀਂ ਹੈਗੇ। ਹੈਗਾ ਤਾਂ ਇਹ ਵੀ ਹਾਈਵੇ ਆ, ਬਟ ਇਹ ਉਵੇਂ ਵੱਡੇ ਹਾਈਵੇ ਨਹੀਂ ਹੈਗੇ ਜਿਵੇਂ ਉੱਧਰ ਬਰੈਂਪਟਨ ਜਾਂ ਹੋਰ ਵੱਡੇ ਸ਼ਹਿਰਾਂ 'ਚ ਜਾਂਦੇ ਨੇ। ਆਹ ਦੇਖੋ ਜੀ, ਇੱਧਰ ਘਰ ਐਵੇਂ ਦੇ ਹੁੰਦੇ ਨੇ ਖੁੱਲੇ ਡੁੱਲੇ। ਮਤਲਬ ਚਲੋ ਇਹ ਤਾਂ ਛੋਟਾ ਹੀ ਆ ਨੋਰਮਲ, ਪਰ ਪਾਰਕ ਦੇਖੋ ਅੱਗੇ ਲੋਨ ਲੋਨ ਵਗੈਰਾ ਸਾਰਾ ਕਿੰਨਾ ਹਨਾ ਇਹਨਾਂ ਦੇ। ਤੇ ਇੱਧਰ ਜ਼ਿਆਦਾਤਰ ਵਿਲਾ ਟਾਈਪ ਨੇ, ਮਤਲਬ ਗੱਲਬਾਤ ਪੂਰੀ ਐਂਡ ਇੱਧਰ, ਕਿਉਂਕਿ ਇੱਧਰ ਫਾਰਮ ਹਾਊਸ ਨੇ ਤੇ ਕਿਸਾਨ ਆਲਵੇਜ਼ ਤੁਹਾਨੂੰ ਪਤਾ farmers are the best in every country. ਐਵੇਂ ਹੁੰਦਾ, ਸਹੀ ਬੋਲੀ ਇੰਗਲਿਸ਼?
Yeah, you can check on your right.
ਆ ਦੇਖੋ ਜਿਵੇਂ ਇਹ ਘਰ ਨੇ ਹਨਾ, ਤੇ ਘੱਟੋ ਘੱਟ ਤੁਸੀਂ ਐ ਲਾਓ ਵੀ ਤਿੰਨ ਚਾਰ ਦਿਨਾਂ ਕੋਲ ਟੌਪ ਦੀਆਂ ਗੱਡੀਆਂ ਖੜੀਆਂ ਹੁੰਦੀਆਂ ਨੇ ਇਹ ਘਰਾਂ ਦੇ ਵਿੱਚ।
Yeah,
ਇਹ ਦੇਖੋ ਜੀ, ਆਪਾਂ ਜਿਵੇਂ ਆਪਣੇ ਪਟਿਆਲੇ ਤੋਂ ਅਗਰ ਗੱਲ ਕਰੀਏ, ਅਗਰ ਆਪਾਂ ਨੇ ਪਹਾੜ ਦੇਖਣ ਜਾਣਾ ਹੁੰਦਾ, ਆਪਾਂ ਨੂੰ ਸ਼ਿਮਲੇ ਜਾਂ ਉਧਰ ਹਨਾ ਕਸੌਲੀ ਸਾਈਡ ਜਾਣਾ ਪੈਂਦਾ। ਇੱਥੇ ਬਰੈਂਪਟਨ ਵਾਲੇ ਪਹਾੜ ਚਲੋ ਛੋਟੇ ਨੇ, ਉਹ ਵਾਲੇ ਪਹਾੜ ਵੱਡੇ ਨੇ, ਪਰ ਇੱਧਰ ਬਰੈਂਪਟਨ ਵਾਲੀ ਸਾਈਡ ਅਗਰ ਤੁਸੀਂ ਪਹਾੜ ਦੇਖਣੇ ਆ ਵੀਹ ਪੱਚੀ ਮਿੰਟ ਦੇ ਵਿੱਚ ਇੱਥੇ ਪਹਾੜਾਂ ਦੇ ਵਿੱਚ ਘੁੰਮ ਕੇ ਘੰਟੇ ਦੇ ਵਿੱਚ ਵਾਪਸ ਜਾ ਸਕਦੇ ਹੋ। ਪਹਾੜ ਇੱਥੇ ਐਵੇਂ ਦੇ ਹੀ ਨੇ, ਵੱਡੇ ਪਹਾੜ ਇਹਦੇ ਵਿੱਚ ਕੈਨੇਡਾ ਦੇ ਵਿੱਚ ਹੈ ਨਹੀਂ। ਇੱਥੇ ਓਨਟਾਰੀਓ ਦੇ ਵਿੱਚ ਆਲਮੋਸਟ ਨੱਬੇ ਪਰਸੈਂਟ ਦਾ ਮਤਲਬ ਇੱਥੇ ਹੀ ਪਹਾੜ ਨੇ।
ਇਹਨਾਂ ਕੋਲ ਸਾਰੇ ਕੋਲ ਟੋ ਟਰੱਕ ਨੇ।
ਵੱਡੇ ਪਹਾੜ ਇੱਥੇ ਹੈਗੇ ਨੇ ਸਿਰਫ ਬੀ ਸੀ ਦੇ ਵਿੱਚ, ਐਲਬਰਟਾ ਦੇ ਵਿੱਚ। ਲੋ ਜੀ, ਪਹੁੰਚ ਗਏ ਅਸੀਂ ਤੇ ਗੱਡੀ ਪਾਰਕ ਕਰਤੀ ਉੱਥੇ।
ਭਾਈ
ਇੱਥੇ ਐਂਟਰੀ ਲੱਗਦੀ ਹੈ ਜੀ ਪਰ ਪਰਸਨ ਤੇ ਅੱਠ ਡਾਲਰ ਪਰ ਪਰਸਨ ਹੈ ਜੀ। ਦੋ ਅਡਲਟ ਤੁਸੀਂ ਦੇਖ ਸਕਦੇ ਹੋ, ਸੋਲਾਂ ਡਾਲਰ ਲੱਗ ਗਏ ਜੀ ਸਾਡੇ, ਇਨਕਲੂਡ ਟੈਕਸ ਐਂਡ ਆਲ ਸਾਰਾ ਕੁਝ ਵਿੱਚ ਪਾ ਕੇ। ਤੇ ਆਇਆ ਜੀ ਇੱਕ ਨਾਲ ਆਪਣੇ, ਤੁਹਾਨੂੰ ਦਿਖਾ ਰਹੀ ਹਾਂ ਆਪਾਂ ਬਾਰ-ਬਾਰ।
ਇੱਧਰ ਇੱਧਰ ਆ ਕੇ, ਇੱਧਰ ਆ ਕੇ ਥੋੜਾ
ਵਿਊ ਬੜਾ ਘੈਂਟ ਆ ਤੇ ਮੌਸਮ ਬੜਾ ਵਧੀਆ ਹੋਇਆ ਹੋਇਆ ਐ ਪੂਰੀ ਐਨ ਓਕੇ ਰਿਪੋਰਟ।
ਮੁੱਛਾਂ ਦੱਸੋ ਜੀ ਕਿਵੇਂ ਨੇ?
ਚੱਲ ਆ ਜਾ ਚੱਲੀਏ, ਦੇਖੀਏ ਅੱਗੇ ਕੀ ਮਾਹੌਲ ਹੈ ਇੱਥੇ, ਕੀ ਹਿਸਾਬ ਕਿਤਾਬ ਆ। ਤੇ ਇਹ ਨਵਾਂ ਫੀਚਰ ਆਇਆ ਜੀ ਹੁਣ ਸਤਾਰਾਂ Pro ਦੇ ਵਿੱਚ, ਆਪਾਂ ਨੂੰ ਫੋਨ ਟੇਢਾ ਕਰਕੇ ਵੀਡੀਓ ਐਵੇਂ ਲੈਂਡਸਕੇਪ ਦੇ ਵਿੱਚ ਬਣਾਉਣ ਦੀ ਲੋੜ ਨਹੀਂ ਪੈਂਦੀ, ਸਿੱਧੇ ਫੋਨ ਦੇ ਵਿੱਚ ਹੀ ਆਪਾਂ ਬਣਾ ਰਹੇ ਹਾਂ। ਤੇ ਵਧੀਆ ਚੀਜ਼ ਆ ਇਹ। ਜੇ ਆਪਾਂ ਮਤਲਬ ਵੀ ਨਹੀਂ ਵੀ ਆਪਾਂ ਉਹਦੇ ਵਿੱਚ ਟੇਢਾ ਕਰਦੇ, ਅਗਰ ਬੰਦਾ ਦੂਜਾ ਐਡ ਹੁੰਦਾ automatically zoom out zoom in ਹੋ ਜਾਂਦਾ ਇਹਦੇ ਵਿੱਚ। ਤੇ ਇਹ ਫੀਚਰ ਕੱਲਾ ਕੈਮਰੇ ਦੇ ਵਿੱਚ ਨਹੀਂ ਹੈਗਾ, ਇਹ ਫੀਚਰ ਜਦੋਂ ਆਪਾਂ ਵੀਡੀਓ ਕਾਲ ਤੇ ਵੀ ਗੱਲ ਕਰ ਰਹੇ ਹੁੰਦੇ ਨਾ, ਅਗਰ ਆਪਾਂ ਕੈਮਰੇ ਨੂੰ ਕਿਤੇ ਰੱਖ ਕੇ ਫੋਨ ਨੂੰ ਦੂਰ ਚੱਲ ਜਾਂਦੇ ਆ, ਇਹ ਆਟੋਮੈਟਿਕਲੀ ਜ਼ੂਮ ਕਰਕੇ ਰੱਖਦਾ ਆਪਾਂ ਨੂੰ। ਜਦੋਂ ਨੇੜੇ ਆ ਜਾਂਦੇ ਆਪਾਂ ਨੂੰ ਜ਼ੂਮ ਆਊਟ ਕਰ ਦਿੰਦਾ, ਵੀ ਨੇੜੇ ਹੋ ਜਾਂਦਾ ਬੰਦਾ ਆਟੋਮੈਟਿਕਲੀ।
ਜੀ ਬਸ ਭਾਜੀ ਇਮੋਸ਼ਨਲ ਜ਼ਿਆਦਾ ਹੋ ਜਾਂਦੇ ਨੇ।
ਇਹ ਮਤਲਬ ਵੀ ਜਿਹੜੀ ਚੀਜ਼ ਹੈ ਨਾ ਨਵੀਂ ਆ, ਉਹਦੇ ਬਾਰੇ ਅਗਰ ਕੋਈ ਫੀਚਰ ਪਤਾ ਲੱਗਦਾ ਉਹ ਮੇਰਾ ਦੱਸਣਾ ਫਰਜ਼ ਆ, ਕਿਉਂਕਿ ਕਈਆਂ ਨੂੰ ਨਹੀਂ ਪਤਾ ਲੱਗਦੀ ਨਵੇਂ ਨਵੇਂ ਚੀਜ਼ 'ਚ ਵੀ ਕੀ ਫਰਕ ਆ। ਹੁਣ ਜਿਵੇਂ ਮੈਨੂੰ ਵੀ ਅੱਜ ਹੀ ਪਤਾ ਲੱਗੀ ਆ, ਹਫਤਾ ਹੋ ਗਿਆ ਆਲਮੋਸਟ ਚਲਾਉਂਦਿਆਂ ਨੂੰ। ਲਓ ਜੀ, ਇਹ ਵਾਲੀ ਲੇਕ ਦੇਖਣ ਆਏ ਅਸੀਂ ਇੰਨੀ ਦੂਰ। ਉਹ ਨਹੀਂ, ਮਜ਼ਾਕ ਕਰ ਰਹੇ ਆ ਤਾਂ ਵੈਸੇ ਸਾਈਡ ਤੇ ਟੋਬਾ ਜਿਹਾ ਬਣ ਗਿਆ ਤੇ ਅਸਲੀ ਤਾਂ ਉੱਧਰ ਅੱਗੇ ਜਾ ਕੇ ਆ। ਬਹੁਤ ਵੱਡੀ ਲੇਕ ਆ ਇੱਥੇ, ਉਹਦੇ ਵਿੱਚ ਬੋਟਿੰਗ ਵਗੈਰਾ ਕਰਾਂਗੇ। ਲਓ ਜੀ, ਫਾਈਨਲੀ ਇਹ ਆ ਉਹ ਲੇਕ ਜਿੱਥੇ ਬੋਟਿੰਗ ਕਰਨੀ ਆ। ਉਹ ਪਿੱਛੇ ਤੁਹਾਨੂੰ ਇੱਕ ਜਸਟ ਮਜ਼ਾਕ ਕੀਤਾ ਸੀਗਾ। ਪਾਰਕਿੰਗ ਇੱਧਰ ਵੀ ਹੈਗੀ, ਇਹ ਵਾਲੀ ਫੁੱਲ ਸੀਗੀ ਤਾਂ ਕਰਕੇ ਅਸੀਂ ਦੂਜੀ ਸਾਈਡ ਲਾ ਕੇ ਆਏ ਆ। ਇਹ ਇੱਥੇ ਆਪਣਾ ਰੈਂਟਲ ਸਾਰਾ ਕੁਝ ਅੰਦਰ ਜੋ ਮਿਲਦਾ ਇੱਥੋਂ ਮਿਲਦਾ। ਇਹ ਲੇਕ ਸੇਫਟੀ ਫਲੈਗਸ ਨੇ। ਇੱਥੇ ਫਿਸ਼ਿੰਗ ਡੌਕ ਤੋਂ ਕਰਨੀ ਮਨਾ, ਵੈਸੇ ਆਪਾਂ ਫਿਸ਼ਿੰਗ ਕਰ ਸਕਦੇ ਹਾਂ ਸ਼ਿਪ ਦੇ ਵਿੱਚ, ਲੇਕ ਦੇ ਵਿੱਚ ਜਾ ਕੇ। ਤੇ ਉਹ ਕੁਛ ਕੁ ਲੋਕ ਫਿਸ਼ ਕਰ ਰਹੇ ਨੇ ਜੀ ਵਿੱਚ ਬੋਟਿੰਗ। ਤੇ ਵਧੀਆ ਜੀ, ਇਹ ਜਸਟ ਪੰਤਾਲੀ ਮਿੰਟਸ ਦੂਰ ਆ ਬਰੈਂਪਟਨ ਤੋਂ, ਮਿਸੀਸਾਗਾ ਤੋਂ। ਤੇ ਪਾਣੀ ਬੜਾ ਕਲੀਅਰ ਹੁੰਦਾ ਜੀ ਇੱਥੇ, ਤੁਹਾਨੂੰ ਪਤਾ ਜਿਵੇਂ ਦੇਖੋ ਇਹ ਪਾਣੀ ਕਲੀਅਰ ਆ, ਵਿੱਚ ਨੀਚੇ ਘਾਹ ਸਾਰਾ ਕੁਝ ਦਿਖ ਰਿਹਾ, ਨੀਚੇ ਕੱਲੀ ਕੱਲੀ ਚੀਜ਼ ਕੋਈ ਡਿੱਗੀ ਵੀ ਹੋਈ ਆ ਉਹ ਵੀ ਦਿਖ ਰਹੀ ਆ। ਕੈਨੇਡਾ ਦੇ ਵਿੱਚ ਪਾਣੀ ਦੀ ਕਲੈਰਿਟੀ ਹੈ ਜਿਹੜੀ ਇਹ ਹਰੇਕ ਕਿਤੇ ਹੀ ਤੁਹਾਨੂੰ ਐਵੇਂ ਮਿਲ ਜਾਂਦੀ ਹੈ।
ਭਾਜੀ ਮੈਨੂੰ ਲੱਗਦਾ ਪਰਲੀ ਸਾਈਡੋਂ ਮਿਲਣੀ ਆ ਵੋਟ।
ਆਹੋ, ਇਹ ਆ ਜਿਹੜਾ ਨਾਲ ਸੀਗਾ ਇੱਥੋਂ ਇੱਥੋਂ ਜਿਹੜਾ ਘਰ ਜਿਹਾ ਬਣਿਆ ਹੋਇਆ ਉੱਥੋਂ ਸੀਗਾ ਸਾਰਾ ਰੈਂਟਿੰਗ ਰੂਟਿੰਗ ਵਾਸਤੇ।
ਚਲੋ ਲੈ ਕੇ ਆਪਾਂ।
ਆਹ ਦੇਖ ਲਓ ਜੀ ਪਿੱਛੇ ਜਿਹੜੀ ਚੀਜ਼ ਦੇਖੋ ਕੈਨੇਡਾ ਦੀ ਵਧੀਆ, ਮੈਂ ਵਧੀਆ ਕਵਾਂਗਾ, ਜਿਹੜੀ ਚੀਜ਼ ਕੈਨੇਡਾ ਦੀ ਨਹੀਂ ਵਧੀਆ, ਉਹਨਾਂ ਨੂੰ ਮੈਂ ਵਧੀਆ ਨਹੀਂ ਕਵਾਂਗਾ, ਕਿਉਂਕਿ ਮੇਰਾ ਇੱਕ ਪਹਿਲੇ ਦਿਨ ਤੋਂ ਇਹ ਅਸੂਲ ਰਿਹਾ, ਸਹੀ ਨੂੰ ਸਹੀ ਕਹਿਣਾ, ਗਲਤ ਨੂੰ ਗਲਤ ਕਹਿਣਾ। ਕੈਨੇਡਾ ਦੀ ਵਧੀਆ ਚੀਜ਼ ਇਹ ਹੈ ਵੀ ਇੱਥੇ ਵੈਦਰ ਬੜਾ ਸਾਫ਼ ਆ, ਐਨਵਾਇਰਮੈਂਟ ਪੂਰਾ ਮਤਲਬ ਵੀ ਕਲੀਨ ਆ, ਤੁਸੀਂ ਦੇਖ ਸਕਦੇ ਹੋ ਬਿਨਾਂ ਕਿਸੇ ਫਿਲਟਰ ਤੋਂ। ਆਪਣੇ ਇੰਡੀਆ ਦੇ ਵਿੱਚ ਹਨਾ ਇੰਨਾ ਨਹੀਂ ਸਾਫ਼ ਦਿਖਦਾ ਜਿਹੜਾ ਸਕਾਈ ਆ ਹਨਾ, ਤੇ ਇੱਥੇ ਬਿਨਾਂ ਕਿਸੇ ਫਿਲਟਰ ਤੋਂ, ਬਿਨਾਂ ਕਿਸੇ ਚੀਜ਼ ਤੋਂ ਇੰਨਾ ਕਲੀਅਰ ਵੈਦਰ ਆਉਂਦਾ ਜਿਹੜਾ ਆਪਾਂ ਨੂੰ ਸੋਹਣਾ ਵੀ ਲੱਗਦਾ ਇੰਡੀਆ ਬੈਠਿਆਂ ਨੂੰ। ਇਹੀ ਕੁਛ ਕੁ ਰੀਜ਼ਨ ਨੇ ਲੋਕਾਂ ਦੇ ਕੈਨੇਡਾ ਦੇ ਵਿੱਚ ਆਉਣ ਦੇ। ਇਹ ਚੀਜ਼ਾਂ ਮੇਰੇ ਵਰਗੇ ਦੀ ਵੀਡੀਓ ਦੇ ਵਿੱਚ ਦੇਖ ਕੇ ਕੈਨੇਡਾ ਆ ਜਾਂਦੇ ਨੇ, ਬਟ ਅੱਜ ਦੇ ਟਾਈਮ 'ਚ ਇਨਕਮ ਇੰਨੀ ਬੈਸਟ ਨਹੀਂ ਰਹੀ ਇੱਥੇ। ਲੈ ਵੀ ਸੇਵਕਾ ਕਹਿੰਦੇ ਕੰਮ ਖਤਰੇ ਵਾਲਾ ਪੂਰਾ, ਉਹਨਾਂ ਨੇ ਨੰਬਰ ਦਿੱਤਾ ਜੀ ਇੱਥੇ ਨਾਲ ਤੇ ਯਾ ਹਾਈ, ਤੇ ਉਹ ਉਧਰ ਹੋ ਰਹੀ ਹੈ ਜੀ ਬੋਟਿੰਗ।
ਬਤਾ ਦੋ ਇਹਨਾਂ ਨੂੰ।
Here you go.
ਇਹ ਬੋਟ ਦੇਣਗੇ ਜੀ ਆਪਾਂ ਨੂੰ। ਇਹਦਾ ਆਪਾਂ ਤੁਹਾਨੂੰ ਦੱਸਦੇ ਕੀ ਸਿਸਟਮ ਹੈ ਇੱਥੇ। ਵੀਹ ਡਾਲਰ ਉਹਦੇ ਆਪਣਾ ਚਾਰਜਸ ਨੇ, ਸੌ ਡਾਲਰ ਇਹ ਡਿਪੋਜ਼ਿਟ ਦੇ ਨੇ, ਵੀਹ ਡਾਲਰ ਪਲੱਸ ਟੈਕਸ, ਬਾਈ ਡਾਲਰ ਸੱਠ ਸੈਂਟ ਆਪਣਾ ਬੋਟ ਦੇ ਚਾਰਜਸ ਨੇ ਦੋ ਬੰਦਿਆਂ ਲਈ। ਤੇ ਉਹ ਸੋਹਣੀ ਜਿਹੀ ਗੋਰੀ ਆਪਾਂ ਨੂੰ ਦੇਗੀ ਲਿਆ ਕੇ ਬੋਟ। ਤੇ ਆ ਇਧਰ ਲਾਈਫ ਜੈਕਟਸ ਵਗੈਰਾ ਪਈਆਂ ਨੇ, ਚੱਪੂ ਪਏ ਨੇ, ਤੇ ਇਹ ਲੈ ਕੇ ਜੀ ਆਪਾਂ ਨੇ ਬੋਟ ਦੇ ਵਿੱਚ ਤੁਰ ਜਾਣਾ ਉਧਰ ਨੂੰ। ਕੰਮ ਪੂਰਾ ਖਤਰੇ ਵਾਲਾ ਹੀ ਹੈ, ਜਿਵੇਂ ਤੁਹਾਨੂੰ ਦੱਸਿਆ ਉਹਨਾਂ ਨੇ ਕਿਹਾ ਸਾਢੇ ਤਿੰਨ ਤੱਕ ਵਾਪਸ ਆ ਜਿਓ। ਪੰਜ ਸੌ ਉੱਨੀ ਦੋ ਸੌ ਪੰਦਰਾਂ ਸੋਲਾਂ ਪਚਵੰਜਾ ਉਹਨਾਂ ਦਾ ਨੰਬਰ ਆ। ਕਹਿੰਦੇ ਵੀ ਜੇ ਕੋਈ ਤੁਹਾਨੂੰ ਲੋੜ ਪੈ ਗਈ, ਰਸਤੇ ਦੇ ਵਿੱਚ ਪਲਟ ਗਿਆ ਜਾਂ ਕੁਝ ਹੋ ਗਿਆ।
If you guys want, you, once you're done photos, you can grab yourself life jackets as well.
Okay, thank you. ਲਓ ਜੀ, ਇਹ ਆ ਗਏ ਜੀ ਆਪਾਂ ਬੋਟ ਦੇ ਵਿੱਚ ਤੇ ਜਾ ਰਹੇ ਹਾਂ ਜੀ ਵਿੱਚ ਹੁਣ। ਇਹ ਨਾਲ ਆਪਾਂ ਨੂੰ ਚੱਪੂ ਮਿਲੇ ਨੇ। ਇੰਗਲਿਸ਼ ਕੀ ਇੰਗਲਿਸ਼ ਕੀ ਕਹਿੰਦੇ ਇਹਨਾਂ ਨੂੰ?
ਪਤਾ ਨਹੀਂ ਮੈਂ ਮੈਨੂੰ ਤਾਂ ਪਤਾ ਹੀ ਨਹੀਂਗਾ।
ਇਹ ਥੋੜਾ ਜਿਹਾ ਮੋਟਾ ਨਾ ਬੰਦਾ ਸਹੀ ਨਹੀਂ ਹੈਗਾ, ਬੈਲੈਂਸ ਜਿਹਾ ਵਿਗਾੜਦਾ ਮੋਟਾ।
ਡਰਦਾ ਪਿਆ ਭਾਜੀ, ਡਰਨ ਦਿਆ ਜੇ, ਡਰਨ ਦਿਆ ਜੇ।
ਨਹੀਂ, ਡਰ ਡਰ ਜਦੋਂ ਜਵਾਕ ਚੇਲੇ ਵਾਲੇ ਬੰਦੇ ਨੂੰ ਡਰ ਲੱਗਦਾ ਹੁੰਦਾ,
ਹੈਲੋ,
ਫੈਮਿਲੀ ਵਾਲੇ ਬੰਦੇ ਨੂੰ ਡਰ ਲੱਗਦਾ ਹੁੰਦਾ, ਛੜੇ ਮਲੰਗ ਬੰਦੇ ਨੂੰ ਕੀ ਫਰਕ ਪੈਂਦਾ।
ਵੀਡੀਓ ਬਣਾਉਣ ਲੱਗਾ ਹੁਣ, ਡਰੇ ਹੋਣਾ। ਇਹ ਚੈੱਕ ਕਰੋ ਜੀ ਵਿਊ,
ਉਹ ਉੱਥੋਂ ਆਏ ਆ ਜੀ, ਉਧਰ ਨੂੰ ਪਹਿਲਾਂ ਉਧਰ ਨੂੰ ਚਲੇ ਗਏ ਸੀ, ਉੱਥੇ ਜਾ ਕੇ ਫਸ ਗਏ ਸੀਗੇ।
ਚੈੱਕ ਕਰੋ ਜੀ।
ਉਸ ਤੋਂ ਬਾਅਦ ਹੌਲੀ ਹੌਲੀ ਗੇੜਾ ਕੱਢਦੇ ਇੱਧਰ ਨੂੰ ਆ ਗਏ। ਉਹ ਬੱਤਖਾਂ ਫਿਰ ਰਹੀਆਂ ਨੇ ਇੱਧਰ। ਉਹ ਵਿੱਚ ਇੱਕ ਆਈਲੈਂਡ ਜਾ ਗਿਆ ਸੈਂਟਰ ਦੇ ਵਿੱਚ ਇਹਦੇ, ਉਹਦੇ ਪਰਲੀ ਸਾਈਡ ਤੋਂ ਵੀ ਪਾਣੀ ਆ। ਤੇ ਇੱਥੇ ਟ੍ਰੇਲ ਵੀ ਆ, ਜੇ ਕਿਸੇ ਨੇ ਟ੍ਰੇਲ ਕਰਨੀ ਆ ਤਾਂ ਵੀ ਆ ਸਕਦੇ ਹੋ। ਅੱਠ ਕਿਲੋਮੀਟਰ ਦੀ ਸਭ ਤੋਂ ਵੱਡੀ ਟ੍ਰੇਲ ਇੱਥੇ, ਇੱਕ ਡੇਢ ਕਿਲੋਮੀਟਰ ਦੀ ਆ।
ਅੱਠ ਕਿਲੋਮੀਟਰ ਦੀ ਸਭ ਨਾਲੋਂ ਵੱਡੀ, ਡੇਢ ਕਿਲੋਮੀਟਰ ਦੀ ਫਿਰ ਫਿਰ ਇੱਕ ਦੋ ਕਿਲੋਮੀਟਰ ਦੀ।
ਤਿੰਨ ਟ੍ਰੇਲਾਂ ਨੇ ਜੀ ਇੱਥੇ, ਇੱਕ ਦੋ ਕਿਲੋਮੀਟਰ ਦੀ, ਇੱਕ ਅੱਠ ਕਿਲੋਮੀਟਰ ਦੀ, ਇੱਕ ਡੇਢ ਕਿਲੋਮੀਟਰ ਦੀ।
ਉਹ ਸਾਹਮਣੇ ਉਧਰ ਫਿਰ ਰਹੇ ਨੇ ਜੀ ਆਪਣੇ, ਜ਼ਿਆਦਾਤਰ ਇੱਥੇ ਪੰਜਾਬੀ ਨੇ, ਗੋਰੇ ਦੋ ਚਾਰ ਕੁ ਨੇ। ਦੋ ਉਨਤਾਲੀ ਤੇ ਵਾਪਸ ਆ ਗਏ। ਸਾਡਾ ਵੈਸੇ ਵਾਪਸ ਆਉਣ ਦਾ ਟਾਈਮ ਸੀਗਾ ਤਿੰਨ ਤੀਹ ਤੇ, ਬਟ ਥੱਕ ਜਾਂਦਾ ਬੰਦਾ, ਕੁਝ ਪਾਣੀ ਨਹੀਂ ਲੈ ਕੇ ਗਏ। ਮੈਨੂੰ ਤਾਂ ਪਾਣੀ ਦੀ ਪਿਆਸ ਲੱਗੀ ਸੀਗੀ ਤੇ ਪਾਣੀ ਜ਼ਰੂਰ, ਕਿਉਂਕਿ ਤੁਹਾਨੂੰ ਪਤਾ ਜਦੋਂ ਧੁੱਪ ਹੁੰਦੀ ਹੈ ਨਾ, ਉਹ ਪਾਣੀ ਦੇ ਵਿੱਚ ਰਿਫਲੈਕਟ ਹੋ ਕੇ ਜ਼ਿਆਦਾ ਅਸਰ ਕਰਦੀ ਹੈ।
ਓਵਰਆਲ ਵਧੀਆ ਸੀ, ਇੰਜੋਏ ਹੋਇਆ, ਵਧੀਆ ਆਇਆ।
ਵਧੀਆ ਇੰਜੋਏ ਕੀਤਾ।
ਬਟ ਇਹ ਹੈ ਵੀ ਜੇ ਤੁਸੀਂ ਕਰਨ ਆ ਰਹੇ ਹੋ, ਘੰਟੇ ਵਾਸਤੇ ਬੋਟ ਬੁੱਕ ਕਰ ਰਹੇ ਹੋ ਤੇ ਅੱਧਾ ਕੁ ਘੰਟਾ ਹੀ ਲੱਗੇਗਾ ਤੁਹਾਡਾ ਮੈਕਸ।
ਹਾਂ, ਕਿਉਂਕਿ ਥੱਕ ਜਾਂਦਾ, ਹੈਂਡ ਵਾਲੀ ਹੈ ਨਾ, ਮੋਟਰ ਵਾਲੀ ਹੋਵੇ ਬੰਦਾ ਘੰਟੇ 'ਚ। ਉਹ ਅਸੀਂ ਤਾਂ ਮਤਲਬ ਵੀ ਉੱਥੇ ਗਏ ਸੀਗੇ ਬੀਚ ਤੇ, ਉੱਥੇ ਮੋਟਰ ਵਾਲੀ ਸੀਗੀ, ਘੰਟੇ 'ਚ ਤਾਂ ਉੱਥੇ ਵੀ ਬੋਰ ਹੋ ਗਏ ਸੀਗੇ ਵੀ ਇੰਨਾ ਟਾਈਮ ਕਰੀਏ ਕੀ।
ਬੋਰ ਹੋ ਜਾਂਦਾ ਹੈ। ਮੈਂ ਥੱਕਿਆ ਨਹੀਂ, ਭਾਜੀ ਥੱਕ ਗਏ ਸੀ।
ਮੈਂ ਥੋੜ੍ਹਾ ਜਿਹਾ ਥੱਕ ਗਿਆ ਕਿਉਂਕਿ ਇੱਕ ਤਾਂ ਮੈਂ ਲਾਈਫ ਜੈਕਟ ਜਿਹੜੀ ਪਾਈ ਉਹ ਟਾਈਟ ਸੀਗੀ, ਉਹਦੇ ਕਰਕੇ ਨਾ ਮੈਂ ਸਿੱਧਾ ਆਕੜ ਕੇ ਜੇ ਬੈਠਾ ਸੀਗਾ। ਤੇ ਦੂਜੀ ਗੱਲ ਪਾਣੀ ਦਾ ਗਲਾ ਸੁੱਕਿਆ ਜਿਹਾ ਜਾ ਰਿਹਾ ਹਜੇ ਵੀ, ਗੱਡੀ 'ਚ ਜਾ ਕੇ ਪੀਂਦੇ ਹੁਣ, ਗੱਡੀ 'ਚ ਪਰ ਪਾਣੀ ਨਹੀਂ ਹੈ ਯਾਰ।
ਬਾਕੀ ਮਜ਼ਾ ਆਉਂਦਾ, ਜੇ ਅਗਰ ਤੁਸੀਂ ਪੰਜ ਛੇ ਜਾਣੇ ਆ ਰਹੇ ਹੋ ਜ਼ਿਆਦਾ ਮਜ਼ਾ ਆਏਗਾ, ਫਿਰ ਤੁਸੀਂ ਘੰਟਾ ਡੇਢ ਵੀ ਲਾ ਸਕਦੇ ਹੋ ਅੰਦਰ।
ਹਾਂ, ਤੇ ਬਾਕੀ ਇਹ ਆਪਣਾ ਹੰਡਰਡ ਡਾਲਰ ਡਿਪੋਜ਼ਿਟ ਸੀਗਾ ਜਿਹੜਾ, ਇਹ ਰਿਫੰਡ ਮਿਲ ਜਾਂਦਾ ਆਪਾਂ ਨੂੰ ਜਦੋਂ ਆਪਾਂ ਵਾਪਸ ਆਉਂਦੇ ਹਾਂ। ਤੇ ਹੁਣ ਦੇਖਦੇ ਹਾਂ ਥੋੜ੍ਹਾ ਬਹੁਤਾ ਇੱਧਰ ਨੂੰ ਆਲੇ ਦੁਆਲੇ ਟਰਾਇਲ ਜਾਂ ਬਾਕੀ ਇਹ ਵਾਸ਼ਰੂਮ ਬਣੇ ਹੋਏ ਨੇ।
ਹੁਣ ਟਰਾਇਲ ਕਰਨ ਚੱਲੇ ਹਾਂ ਅਸੀਂ।
ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਗੱਡੀ 'ਚ। ਤੇ ਫਿਰ ਇਹ ਇੱਧਰ ਇੱਕ ਏਰੀਆ ਬਣਿਆ ਹੋਇਆ ਜੀ, ਇੱਥੇ ਐਵੇਂ ਸਟੇਜ ਆ ਸਾਹਮਣੇ, ਕਿਸੇ ਨੇ ਕੋਈ ਕਨਸਰਟ ਵਗੈਰਾ ਕਰਨਾ, ਬੜਾ ਘੈਂਟ ਬਣਿਆ ਹੋਇਆ।
ਆ
ਤੇ ਐਵੇਂ ਉਹਦੇ ਚਾਰੇ ਪਾਸੇ ਪਾਰਕ ਜੀ ਆ, ਪਾਰਕ ਦੇ ਵਿੱਚੋਂ ਬੈਠ ਕੇ ਉਹ ਉੱਥੇ ਸਾਹਮਣੇ ਵਿਊ ਆ, ਪਿੱਛੇ ਲੇਕ ਦਾ ਵਿਊ ਆ, ਰਾਤ ਨੂੰ ਬੜਾ ਘੈਂਟ ਲੱਗਦਾ ਹੋਏਗਾ ਜੀ ਇਹ। ਚਲੋ ਜੀ ਹੁਣ ਆਪਾਂ ਚੱਲਦੇ ਹਾਂ। ਅੱਜ ਲਈ ਇੰਨਾ ਕੁ ਬਹੁਤ, ਛੋਟੀ ਜੀ ਆ ਵੈਸੇ ਟ੍ਰੇਲ ਇੱਥੇ ਬੜੀ ਵੱਡੀ ਆ, ਅਸੀਂ ਟ੍ਰੇਲ ਕਰਨੀ ਨਹੀਂ, ਅਗਰ ਕਿਸੇ ਨੇ ਟ੍ਰੇਲ ਦਾ ਕੋਈ ਸ਼ੌਂਕੀ ਆ ਤਾਂ ਆ ਸਕਦਾ। ਉਹ ਸਾਹਮਣੇ ਦੇਖੋ ਜੀ, ਉੱਧਰ ਵੀ ਟੇਬਲ ਲੱਗੇ ਹੋਏ ਨੇ ਵਿੱਚ ਦਰਖਤਾਂ ਦੇ ਵਿੱਚ ਜਾ ਕੇ, ਅਗਰ ਉੱਥੇ ਕਿਸੇ ਨੇ ਬੈਠਣਾ। ਇਹ ਉਹ ਦੇਖੋ, ਉਹ ਦਰਖਤਾਂ ਦੇ ਵਿੱਚ ਅੰਦਰ ਜੰਗਲ ਦਾ ਵਿਊ ਲੈਣਾ, ਜੰਗਲ ਦਾ ਸਵਾਦ ਲੈਣਾ ਤਾਂ ਉੱਧਰ ਬਹਿ ਜਾਓ। ਇੱਥੇ ਬਾਰਬੀਕਿਊ ਲਿਆ ਕੇ ਆਪਣਾ ਤੁਸੀਂ ਖਾਣਾ ਪੀਣਾ ਬਣਾ ਕੇ ਪਿਕਨਿਕ ਬਣਾ ਸਕਦੇ ਹੋ, ਬੜਾ ਵਧੀਆ ਸਪੋਟ ਆ ਪਿਕਨਿਕ ਵਾਸਤੇ। ਲਓ ਜੀ, ਇਹ ਜੰਗਲਾਂ ਦੇ ਵਿੱਚੋਂ ਹੁਣ ਵਾਪਸ ਚੱਲੇ ਆਪਾਂ ਲੇਕ ਤੋਂ ਬਰੈਂਪਟਨ ਵੱਲ ਨੂੰ। ਹੁਣ ਆਪਾਂ ਨੂੰ ਲੱਗ ਰਹੇ ਨੇ ਜੀ ਬਵੰਜਾ ਮਿੰਟ ਆਪਣੇ ਘਰ ਤੱਕ। ਟ੍ਰੈਫਿਕ ਥੋੜ੍ਹਾ ਜਿਹਾ ਇਸ ਟਾਈਮ ਤੁਹਾਨੂੰ ਪਤਾ ਪੀਕ ਤੇ ਹੋ ਜਾਂਦੀ ਹੈ ਤਿੰਨ ਕੁ ਵਜੇ।
ਭਾਜੀ ਹੌਲੀ ਹੌਲੀ ਹੌਲੀ।
ਇਹ ਦੇਖ ਲਓ ਜੀ, ਪੂਰਾ ਜੰਗਲੀ ਏਰੀਆ ਆ ਜਾਂਦਾ ਇਹ। ਇਹੀ ਚੀਜ਼ ਬਸ ਕੈਨੇਡਾ ਦੀ ਵਧੀਆ। ਇੱਕ ਉਹ ਸਾਹਮਣੇ ਜਾਂਦਾ ਰੋਡ ਜੀ, ਉਧਰ ਹੀ ਜਾਣਾ ਆਪਾਂ ਨੇ ਵੈਸੇ।
ਪੋਰਤੀ ਪੋਰਤੀ ਜੀ।
ਲਓ ਜੀ, ਆਪਾਂ ਆ ਗਏ ਸੀਗੇ ਵਾਪਸ ਤੇ ਅੱਜ ਦਾ ਬਲੌਗ ਇੱਥੇ ਹੀ ਖਤਮ ਜੀ। ਅਗਰ ਤੁਸੀਂ ਅੱਗੇ ਮੇਰੀ ਜਰਨੀ ਦੇਖਣਾ ਚਾਹੁੰਦੇ ਹੋ ਕੈਨੇਡਾ, ਤੇ ਬਹੁਤ ਜਲਦੀ ਮੈਂ ਤੁਹਾਨੂੰ ਇੰਡੀਆ ਮਿਲ ਰਿਹਾ, ਪਰਮਾਨੈਂਟਲੀ ਕੈਨੇਡਾ ਛੱਡ ਕੇ ਮੈਂ ਵਾਪਸ ਆ ਰਿਹਾ। ਅਗਰ ਤੁਸੀਂ ਮੈਂ ਦੇਖਦੇ ਹੋ, ਤੁਸੀਂ ਦੇਖਣਾ ਚਾਹੁੰਦੇ ਹੋ ਵੀ ਮੈਂ ਇੰਡੀਆ ਜਾ ਕੇ ਕੀ ਕਰਾਂਗਾ, ਕਿਉਂਕਿ ਮੇਰੇ ਕੋਲ ਪਿੱਛੇ ਕੋਈ ਜ਼ਮੀਨ ਨਹੀਂ, ਇੱਕ ਕਿੱਲਾ ਜ਼ਮੀਨ ਹੈ ਸਿਰਫ ਮੇਰੇ ਕੋਲ। ਅਗਰ ਤੁਸੀਂ ਉਹ ਚੀਜ਼ਾਂ ਦੇਖਣਾ ਚਾਹੁੰਦੇ ਹੋ ਵੀ ਮੈਂ ਇੰਡੀਆ 'ਚ ਜਾ ਕੇ ਕਿਵੇਂ ਆਪਣਾ ਬਿਜ਼ਨਸ ਸੈਟਅਪ ਜ਼ੀਰੋ ਤੋਂ ਬਿਲਕੁਲ ਬ੍ਰੈਂਡ ਨਿਊ, ਜਿਹਦਾ ਮੈਨੂੰ ਪਰਸਨਲੀ ਕੋਈ ਐਕਸਪੀਰੀਅੰਸ ਨਹੀਂ, ਐਵੇਂ ਦਾ ਕੋਈ ਬਿਜ਼ਨਸ ਸੈੱਟ ਕਰਾਂਗਾ ਜਾ ਕੇ ਮੈਂ, ਤਾਂ ਮੈਨੂੰ ਫੋਲੋ ਜਰੂਰ ਕਰੋ ਇੰਸਟਾਗ੍ਰਾਮ ਤੇ ਵੀ, ਤੇ ਸਬਸਕ੍ਰਾਈਬ ਕਰ ਲਓ ਚੈਨਲ ਨੂੰ ਆਪਣਾ, ਤੇ ਕਮੈਂਟ ਜਰੂਰ ਕਰ ਦਿਓ। ਤੁਹਾਡੇ ਹੌਸਲੇ ਨਾਲ ਹੀ ਸਾਰਾ ਕੁਝ ਚੱਲਦਾ ਹੁੰਦਾ। Thank you, ਸਤਿ ਸ਼੍ਰੀ ਅਕਾਲ।